ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਹੜਾ ਇੱਕ ਨੋਟਿਸ ਵਾਇਰਲ ਹੋ ਰਿਹਾ, ਜਿਹਦੇ ਵਿੱਚ ਲਿਖਿਆ ਗਿਆ ਕਿ ਬਹੁਤ ਸਾਰੀਆਂ ਭਰਤੀਆਂ ਦੇ ਵਿੱਚ ਜਿਹੜੀ ਸੋਧ ਕੀਤੀ ਜਾ ਸਕਦੀ ਹੈ ਕਿ ਸਪੈਸ਼ਲ ਤੌਰ ਤੇ ਸਿੱਖਿਆ ਦੇ ਵਿੱਚ, ਠੀਕ ਹੈ, ਸਿੱਖਿਆ ਨਾਲ ਸੰਬੰਧਿਤ ਜਿਹੜੀਆਂ ਨੌਕਰੀਆਂ ਆਉਂਦੀਆਂ, ਉਹਨਾਂ ਦੇ ਵਿੱਚ ਕੁਝ ਸੋਧਾਂ, ਜਿਹੜੇ ਰੂਲ ਨਵੇਂ ਆ ਸਕਦੇ ਆ। ਤੇ ਉਹਨਾਂ ਦੇ ਵਿੱਚ ਇਹ ਜਿਹੜਾ ਨੋਟੀਫਿਕੇਸ਼ਨ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਕੀ master cadre 55% ਰੱਦ ਹੋਏਗੀ ਮੁੱਢ ਤੋਂ, ਜਾਂ ਫਿਰ ਕੋਈ ਹੋਰ ਕਿਸੇ ਤਰ੍ਹਾਂ ਦੀਆਂ ਜਿਹੜੀਆਂ ਸੋਧਾਂ ਕਹਿ ਰਹੇ ਨੇ, ਜਾਂ ਸਿਰਫ ਇਕੱਲਾ 7th pay commission ਹੀ ਜਿਹੜਾ ਲਾਗੂ ਹੋਏਗਾ, ਠੀਕ ਆ, ਜਿਨ੍ਹਾਂ ਕਰਕੇ ਕਹਿੰਦੇ ਵੀ ਭਰਤੀ ਰੁਕੀ ਹੋਈ ਹੈ। ਸੋ ਇਹ ਸਾਰੀ ਜਾਣਕਾਰੀ ਵਾਸਤੇ ਤੁਸੀਂ ਚੈਨਲ ਨਾਲ ਜੁੜੇ ਰਹਿਣਾ। ਜਦੋਂ ਵੀ ਕੁਝ ਇਸ ਤਰ੍ਹਾਂ ਦਾ ਹੁੰਦਾ ਹੈ ਤਾਂ ਆਖਰ ਵੀ ਤੁਹਾਨੂੰ master cadre ਦੀ ਜਿਹੜੀ ਯੂਨੀਅਨ ਹੈ 55% ਰੱਦ ਕਰਾਉਣ ਵਾਸਤੇ ਉਹਨਾਂ ਨਾਲ ਜੁੜਨਾ ਪੈਣਾ। ਜੇਕਰ ਤੁਸੀਂ ਨਵਾਂ ਰੂਲ, ਨਵੀਂ ਸੋਧ ਦੇ ਵਿੱਚ 55% ਰੱਦ ਦੇਖਣਾ ਚਾਹੁੰਦੇ ਹੋ ਤਾਂ master cadre ਦੇ ਜਿਹੜਾ ਅਫੀਸ਼ੀਅਲ ਜਿਹੜਾ ਉਹਨਾਂ ਦਾ ਬੇਰੁਜ਼ਗਾਰ ਸਾਂਝਾ ਮੋਰਚਾ ਦਾ WhatsApp group ਹੈ, ਉਹਦਾ ਲਿੰਕ ਕਮੈਂਟ ਬਾਕਸ ਦਿੱਤਾ, ਉਹਦੇ ਨਾਲ ਵੀ ਜੁੜੋ, ਠੀਕ ਹੈ ਵੀ, ਤਾਂ ਕਿ ਤੁਹਾਨੂੰ ਉੱਥੇ ਵੀ ਜਾਣਕਾਰੀ ਮਿਲਦੀ, ਆਪਣੇ ਚੈਨਲ ਤੇ ਮਿਲਦੀ ਰਹੂ। ਜੇਕਰ ਤੁਸੀਂ master cadre Punjabi SST ਦੀ ਤਿਆਰੀ ਕਰ ਰਹੇ ਹੋ, ਬਿਲਕੁਲ ਵੀ ਆਪਣੇ ਕੋਲੇ ਫਰੈਸ਼ ਕੋਰਸ ਵੀ ਚੱਲ ਰਹੇ ਹੈ, ਇਹਨਾਂ ਨੂੰ ਤੁਸੀਂ ਬਾਏ ਕਰ ਸਕਦੇ ਹੋ ਬਹੁਤ ਘੱਟ ਫੀਸ, ਬੈਸਟ ਤਰੀਕੇ ਨਾਲ ਤੁਸੀਂ ਆਪਣੀ ਜਿਹੜੀ ਮੰਜ਼ਿਲ ਕਰ ਸਕਦੇ ਹੋ, ਸਾਰਾ ਸਿਲੇਬਸ ਕੰਪਲੀਟ ਕਰਦਾ। ਇਸ ਤੋਂ ਇਲਾਵਾ ਫ੍ਰੀ ਕਲਾਸਾਂ ਜਿਹੜੀਆਂ MCQ level ਦੀਆਂ ਤੁਸੀਂ ਦੇਖ ਸਕਦੇ ਹੋ, ਡੇਲੀ ਆਪਣੀ 2:45 ਤੇ ਪੰਜਾਬੀ master cadre ਦੀ ਕਲਾਸ ਚੱਲਦੀ ਹੈ, ਉਸ ਤੋਂ ਬਾਅਦ ਫਿਰ 5 ਵਜੇ ਫਿਰ ਪੰਜਾਬੀ master cadre ਦੀ ਕਲਾਸ ਚੱਲਦੀ ਹੈ, ਉਸ ਤੋਂ ਇਲਾਵਾ ਆਪਣੀ ਰਾਤੀ 9:30 ਵਜੇ SST master cadre ਦੀ ਕਲਾਸ ਚੱਲਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਨਾਲ ਅਪਡੇਟ ਟੂ ਅਪਡੇਟ ਰਹਿਣ ਵਾਸਤੇ ਤੁਸੀਂ ਹੁਣੇ ਹੀ ਸਬਸਕ੍ਰਾਈਬ ਕਰ ਲਓ, ਫੇਸਬੁੱਕ ਤੇ ਰਹਿੰਦਾ ਫੋਲੋ ਕਰ ਲਓ ਵੀ, YouTube ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ, ਮਿਲਾਂਗੇ ਨੈਕਸਟ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।